ਅੱਜ ਸੋਨਾਲੀਕੇ ਮਗਰ ਪਾਇਆ ਮਲਚਰ,
ਦੋ ਘੰਟੇ ਵੀ ਚਲਾਈ ਨੀ।
ਇਹ ਦੇਖਦੇ ਆ ਕਿਵੇਂ ਚੱਲਦਾ ਵਾ।
ਚੱਲ ਫਿਰ ਮੈਂ ਕਿਹਾ ਲਾ ਮਾੜਾ ਜਿਹਾ ਅੱਧਾ ਵੀਹ ਕੁ ਮਿੰਟ ਟਰਾਲੀ ਟਰੂਲੀ ਲੈ ਚੱਲਾਂਗੇ ਮੈਂ
ਰੋਟਾਵੇਟਰ ਪਾ ਲਿਆ ਮੈਸੀ ਮਗਰ, ਹੁਣ ਦੇਖਦੇ ਆ ਚਲਾ ਕੇ ਅੱਜ ਇਹ ਤੇ। ਯਾਰ ਤੇਲ ਪਾਈ ਦੇ ਹੈਂ, ਤੇਲ ਪਾਈ ਲੈ, ਐਵਰੇਜ ਪਤਾ ਲੱਗ ਜੂ।
ਆਓ ਠੀਕ ਹੈ।
ਇਹਦੇ ਵਿੱਚ ਪੰਜ ਸੱਤ ਲੀਟਰ ਹੀ ਪੈਣਾ, ਚਾਰ ਲੀਟਰ ਪੈ ਜੂ, ਜਾਂ ਲੈ ਕੇ ਆ।
ਆਹ ਕ੍ਰੋਸ ਜਿਹਾ ਇੱਥੇ ਹੀ ਰਹਿਣਾ ਇਹਨੇ।
ਐਂ ਹੀ ਹੈ ਤਾਂ, ਜਾਂ ਲਿਆ ਤੇਲ ਥੋੜਾ ਹੀ ਪੈਣਾ। ਲਓ ਜੀ, ਕਿੱਲਾ ਕੁ ਰਹਿ ਗਿਆ ਵੱਢਣ ਵਾਲਾ ਝੋਨਾ, ਹੁਣ ਵੱਢਾਂਗੇ। ਉਹ ਮਸ਼ੀਨ ਕੱਢਤੀ ਆ,
ਲੈ
ਇਹ ਹੁਣ ਮਲਚਰ ਫੇਰਾਂਗੇ, ਰੋਟਾਵੇਟਰ।
ਕੱਲ ਜਾ ਰੋ ਬੰਦਾ ਕਰਨਾ ਆਵੇ ਗੱਟੂ ਕੋਲ ਬਾਹਲੇ ਖੜਾ।
ਉਹ ਦਵਾਈ ਦਾ ਸੀ ਆਉਣਾ, ਦਵਾਈ ਫੜ ਲਿਓ ਭੱਜ ਕੇ ਜਾਂਦੀ ਜਾਂਦੀਆਂ ਲਿਆਉਣੀ
ਕਿੱਥੋਂ ਲੱਕੂ ਨਾ ਸਾਰੀ ਜਾਣੀ
ਕੀ ਲੱਭੀ ਜਾਂਦਾ?
ਹੈ। ਮੈਂ ਗੱਟੂ ਚੱਕਣ ਲੱਗਾ, ਇੱਥੇ ਲਾ ਦੇ, ਇੱਥੇ ਲਾ ਦਾਂ। ਮੈਂ ਕਿਹਾ ਮੂਹਰੇ ਹੀ ਹੁਣ ਤਾਂ ਚੜ੍ਹਨੇ ਨਹੀਂ ਭੈਣ, ਇਹ ਮੂਹਰੇ ਚੱਕ ਦਿੰਦੇ ਆ, ਇੱਥੇ ਕਰਕੇ ਲਾ ਦਾਂਗੇ ਇੱਥੇ ਥੱਲੇ।
ਕਿੰਨੇ ਕੁ ਗੱਟੇ ਵੱਜ ਗਏ?
ਚੰਗਾ ਲਾਉਣ ਦੀ ਲੋੜ
ਬੰਗਾ ਲਾਈ ਲਓ, ਝਾੜ ਵਾਲਾ ਵਾ, ਟਰਾਲੀ ਚ ਆਉਣਾ ਨਹੀਂ ਝੋਨਾ।
ਆਹੋ, ਝਾੜ ਵਧ ਗਿਆ।
ਉਹ ਤਾਂ ਕੋਈ ਨਹੀਂ ਪਛੇਤਾ।
ਜੋ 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 ਕਹਿੰਦਾ, ਓ ਜੋਤ ਕਹਿੰਦਾ, ਜੋਤ
ਨਹੀਂ ਨਹੀਂ, ਆਹੀ ਤਾਂ ਕਹਿੰਦਾ ਵੀ ਝਾੜ ਵੱਧਦਾ।
ਕਿਉਂ ਨਹੀਂ ਇੱਧਰ ਆ ਆ ਬੋਰੀ
ਕਹਿੰਦਾ ਨਹੀਂ ਜ਼ਰੂਰੀ ਕਹਿੰਦਾ। ਹੁਣ ਕੀ ਗੱਲ ਹੋਈ, ਮੈਂ ਚੇਤਾ ਭੁੱਲ ਗਿਆ ਹੁਣ।
ਉਹ ਕਹਿੰਦਾ ਫੋਨ ਨਹੀਂ ਲਾਇਆ, ਤੂੰ ਕਿ ਫੋਨ ਨਹੀਂ ਲਾਇਆ?
ਹਾਂ ਕਹਿੰਦਾ, ਮੈਂ ਕਿਹਾ ਗੱਲ ਨਹੀਂ ਹੋਈ ਯਾਰ,
ਉਹ ਇੱਥੇ ਰਾਤ ਤੇ ਬੋਰੀ ਤੇ ਆ ਬੋਰੀ ਵਿਛਾਈ ਤੇ ਕੱਲ ਦੇ ਲੈ ਜਾਣਾ
ਮੈਂ ਕਿਹਾ ਗੱਲ ਨਹੀਂ ਹੋਈ ਯਾਰ।
ਹੂੰ
ਰੂਟਾ ਰੋਟਾ ਬੈਟਰ ਕੋਲ ਨਾ ਜਾਓ, ਰੱਖਿਆ ਕਰੋ ਯਾਰ। ਆ ਸਾਰੇ ਉਹ ਭੈਣ ਸ਼ਹਿਰ ਲੱਗੇ ਪਏ ਆ ਗੱਟੂ ਰਿਹਾ ਹੁਣ ਇੱਥੇ ਰਿਓ ਲੱਗ ਗਿਆ ਫਿਰ ਗਾਲੀ ਇਹ ਗੰਦੀ ਆ, ਤੈਨੂੰ ਜਾਂਦੀ ਨਹੀਂ ਇੱਥੇ।
ਗਾਲ ਦਿੰਦਾ ਹਨਾ।
ਬਾਬਾ ਦੇ ਦਾਂ ਚੱਕ ਵੀ ਨਹੀਂ ਦੇ ਦੇਣਾ।
ਤੁਸੀਂ ਕਹਿੰਦੇ ਸੀ ਗੱਟੇ ਹੈ ਨਹੀਂ, ਤਿੰਨ ਗੱਟੇ ਪਏ ਆ ਸੁਪਰ ਦੇ ਹਜੇ, ਸੁਪਰ ਦੇ ਆਹ ਹੈਗੇ ਆ, ਤਿੰਨ ਤਿੰਨ ਪਏ ਆ, ਇੱਕ ਆ ਹੈਗਾ, ਚਾਰ।
ਮੈਂ ਕਿਹਾ ਪਿਆ ਪਿਆ ਹਾਂ ਇੱਕ ਪਾਇਆ ਨਾ ਹਿੱਲ ਹਿੱਲ ਕੇ ਫਿਰ ਘਟ ਜਾਂਦਾ ਰਿਹਾ ਉਹ। ਹਾਂ ਤੇ ਹੁਣ ਵਧਾਇਆ ਨਹੀਂ ਸੀ।
ਦੇਖੋ ਵੀ ਕਿੰਨੇ ਗੇੜੇ ਹੁੰਦੇ ਆ ਇਹਦੇ। ਉਧਰੋਂ ਗੇਅਰ ਕੱਢਿਆ ਹੋਇਆ ਵਾ, ਹਜੇ ਤੱਕ ਘੁੰਮੀ ਜਾਂਦਾ, ਵਾਹਵਾ ਟਾਈਮ ਹੋ ਗਿਆ। ਪਰ ਕੁਤਰਾ ਬਹੁਤ ਵਧੀਆ ਹੈ ਮਲਚਰ ਦਾ, ਐਂ ਜਮਾਂ ਬਰੀਕ ਕਰ ਦਿੰਦਾ, ਚਾਹੇ ਛੱਬੀ ਦੀ ਪਰਾਲੀ, ਚਾਹੇ ਦਸ ਦੀ, ਚਾਹੇ ਫੂਸੇ ਦੀ, ਇੱਕ ਨੰਬਰ ਕੁਤਰਾ ਕਰਦਾ। ਛੁਰੀਆਂ ਬਹੁਤ ਆ ਇਹਦੀਆਂ, ਇੱਧਰ ਵਿੱਚ ਵੀ ਲੱਗੀਆਂ, ਤਿੰਨ ਲਾਈਨਾਂ ਇੱਧਰ ਲੱਗੀਆਂ ਹੋਈਆਂ, ਚੌਥੀ ਉਹ ਅੰਦਰ ਲੱਗੀ ਆ।
ਇੱਕ ਏਕੜ ਦੇ ਲਗਭਗ ਇਹ ਥਾਂ ਵਾ, ਬਾਕੀ ਉਹ ਜਾਮਣ ਕੋਲੇ ਇੱਕ ਏਕੜ ਰਹਿੰਦਾ ਵੱਢਣ ਵਾਲਾ। ਆਉਂਦੀ ਆ ਮਸ਼ੀਨ ਹੁਣ, ਉਹ ਵੱਢ ਕੇ ਨਾਲ ਹੀ ਉਹ ਤਿਆਰ ਕਰ ਦੇਣਾ, ਫਿਰ ਆਲੂਆਂ ਦਾ ਕੰਮ ਮੁਕੰਮਲ ਹੋ ਜਾਊਗਾ। ਰੋਟਾਵੇਟਰ ਵੀ ਪੂਰਾ ਸੈੱਟ ਆ, ਆਹ ਲੈਂਡ ਐਗਰੋ ਦਾ, ਕੋਈ ਵਾਈਬ੍ਰੇਸ਼ਨ ਨਹੀਂ ਕਰਦਾ, ਕੋਈ ਉੱਤੇ ਇਹਦੇ ਵਜਨ ਰੱਖਣ ਦੀ ਲੋੜ ਹੈ ਨਹੀਂ, ਐਨ ਪੂਰਾ ਓਕੇ ਆ ਕੰਮ। ਡੂੰਘਾ ਵੀ ਬਹੁਤ ਲੱਗਦਾ। ਲਓ ਜੀ, ਮਲ ਆਪਣੇ ਮਲਚਰ ਕੱਢ ਆਂਦਾ, ਪਲਾਓ ਪਾ ਲਿਆਂਦੇ ਆ। ਥੱਲੇ ਰੱਖ ਥੱਲੇ। ਅੱਜ ਕਰਦੇ ਆ ਚੈੱਕ ਸੱਠ ਨੂੰ ਪਲਾਓ ਦੇ ਉੱਤੇ। ਡੂੰਘੇ ਲਾ ਡੂੰਘੇ, ਝਰੀਟਾਂ ਜਿਹੀਆਂ ਮਾਰੀ ਜਾਂਦਾ।
ਡੰਡਾ ਢਿੱਲਾ ਤਾਂ ਨਹੀਂ ਕਰਦਾ
ਇੱਥੋਂ ਡੂੰਘੀ ਕਰ ਲਿਆ ਥੱਲੇ, ਇਹਦਾ ਝਰੀਟਾਂ ਜਿਹੀਆਂ ਪਾ ਗਿਆ।
ਡੰਡਾ ਢਿੱਲਾ ਕਰਕੇ ਦੇਖ।
ਲਓ ਜੀ, ਕੱਢ ਤੇ ਥੱਲੇ ਰੇਤਾ।
ਜਦੋਂ ਉਹਨੇ ਦੱਸ ਕੇ ਤੋਰਿਆ ਵੀ ਦੋ ਪੱਖੇ ਰਹਿੰਦੇ ਆ, ਤੁਸੀਂ ਉਹ ਬਣਾ ਲਓ, ਨਾਲੇ ਖੱਤੇ ਬਣਾ ਲਓ, ਮੈਂ ਤੁਹਾਨੂੰ ਕਹਿ ਕੇ ਤੋਰਿਆ। ਤੂੰ ਕਹਿ ਦੀ ਉਹਨੂੰ, ਮੇਰਾ ਫੋਨ ਨਹੀਂ ਹੁਣ ਚੱਕਿਆ ਉਹਨੇ, ਨਹੀਂ ਤਾਂ ਮੈਂ ਕੁੱਤੇ ਖਾਣੀ ਉਹਦੀ ਕਰੀ ਜਾਂਦਾ ਸੀ। ਆਹੋ ਤੇ
ਅੱਜ ਤਾਂ ਰੋਟੀ ਨੂੰ ਗਿਆਰਾਂ ਵੱਜ ਗਏ।
ਗਿਆਰਾਂ ਕੀ ਬਾਰਾਂ ਵੱਜ ਗਏ।
ਚੱਲ ਦੁਪਹਿਰ ਦੀ ਤੇ ਸਵੇਰ ਦੀ ਇਕੱਠੀ ਕੋਈ ਹੋ ਗਈ।
ਹਾਂ,
ਪਰ ਹੁਣ ਚਾਹ ਨਾਲ ਸਰਜੂ, ਫਿਰ ਇੱਕ ਵਾਰੀ ਰਾਤ ਨੂੰ ਚਾਹ ਦੋ ਵਾਰੀ ਕਰ ਦਾਂਗੇ। ਚੱਲ
ਯਾਰ ਤਿੰਨ ਵਾਰੀ ਹੋ ਜਾਣੀ ਆ।
ਚੱਲ ਤਿੰਨ ਵਾਰੀ ਕਰ ਦਾਂਗੇ, ਜਿੰਨੀ ਵਾਰੀ ਕਹੀ ਜਾਏਗਾ ਲੈ ਆਈ ਆਉਣੀ ਤੇਰੇ ਲਈ।
ਹੂੰ।
ਮੈਂ ਚਕਾਵੇ ਚਾਹੇ ਨਾ ਚਕਾਵੇ, ਮੈਂ ਨਹੀਂ ਇਹਦਾ ਜ਼ਿੰਮੇਵਾਰ ਆ।
ਉਹ ਕਹਿੰਦਾ ਮੈਂ ਬੀ ਲੈਣਾ ਵਾ ਬਾਅਦ ਚ।
ਨਹੀਂ ਊਂ ਵੀ ਆਪਾਂ ਨੂੰ ਵੇਚ ਦੂ ਕਹਿੰਦਾ, ਐਂ ਕਹਿੰਦਾ ਸੀ। ਮੈਂ ਦੇ ਦੂੰਗਾ, ਨਹੀਂ ਦੇਊਗਾ ਨਾ ਦਊ, ਕਿਸੇ ਨੂੰ ਹੋਰ ਦੇ ਦੂ ਫਿਰ। ਹੁਣ ਤੁਸੀਂ ਤਾਂ ਫ੍ਰੀ ਛੱਟਣਾ। ਮੈਂ ਕਿਹਾ ਨਾਲ ਤਾਂ ਇੱਕ ਪਾਸੇ ਕਹਿੰਦਾ ਗਾਈਆਂ ਨੂੰ ਪਾਉਣਾ।
ਕੱਲ ਉਹ ਜਿਹੜੀ ਵੀਡੀਓ ਫੋਟੋ ਜੀ ਭੇਜੀ ਸੀ ਆਲੂਆਂ ਦੀ, ਉਹ ਬੀਜਣੇ ਸੀ।
ਉਹੀ ਵੀ ਉਹੀ ਚੱਕ ਕੇ ਲੈ ਕੇ ਆਏ ਸ਼ਕਤੀ।
ਭਈਆ ਵੀ ਕਰੀ ਜਾਵੇ, ਕਹਿੰਦਾ ਮੌਸ ਕਮਾਈ ਰਹੀ ਜਾਂਦਾ ਚੰਨਾ
ਉਹ ਮੈਂ ਤਾਂ ਦੇਖਿਆ,
ਉਹ ਪਹਿਲਾਂ ਲੇਬਰ ਲੜੀ ਜਾਂਦੀ ਉਹਨਾਂ ਨਾਲ, ਕਹਿੰਦੇ ਬਾਈ ਕੀ ਛਾਂਡੀ ਕਰਾਉਣ ਲੱਗਿਆ ਤੂੰ?
ਮੈਂ ਤਾਂ ਕਿਹਾ ਕਿਤੇ ਉਹ ਸਿੱਟਣ ਨੂੰ ਰੱਖੇ ਹੋਏ ਆ ਵੀ ਬਾਹਰ ਕੱਢੇ ਹੋਏ ਆ।
ਹੱਡਾ ਰੋੜੀ ਵਾਲਾ ਕੰਮ ਸੀ ਉੱਥੇ,
ਆ ਥੋੜੀ ਘਰੇ ਲੈ ਜਾਈਂ
ਕਿੱਥੇ ਸੀਗੇ ਪਏ?
ਉੱਥੇ ਆਪਣੇ ਖੇਤ।
ਅੱਛਾ, ਉਹ ਹੈ ਤਾਂ ਹੈ ਨਹੀਂ ਸੀ ਵਿੱਚ ਉਹਨਾਂ ਦੇ ਦੇਖਣ ਨੂੰ।
ਵਿੱਚ ਪਈ। ਤੇ ਉਹ ਦੂਜਾ ਹੁਣ ਤੂੰ ਚਾਹ ਕਦੋਂ ਕੁ ਲੱਗਣਾ? ਡਾਕਟਰ ਨੇ ਵੀ ਆਉਣਾ ਯਾਰ ਗਾ।
ਬਸ ਹੁਣ ਚਾਹ ਫਿਰ ਧਾਰੀ ਦੇਣੀ, ਮੈਂ ਕਹਿ ਤਾ ਸੀ।
ਜਾਂ ਐਂ ਕਰ, ਰੁਕ ਜਾ, ਮੈਂ ਲੈ ਜੂ ਹਨਾ, ਮੈਂ ਲੈ ਆਉਂਗਾ। ਜਦ ਨੂੰ ਤਾਂ ਉੱਥੇ ਉਵੇਂ ਹੋਵੇਂਗਾ ਕਿ ਮੁੜ ਆਵੇਂਗਾ।
ਚਾਹ ਦੀ ਤਲਬ ਲੱਗੀ ਪਈ ਹੈ, ਚਾਹ ਪੀਣੀ ਆ ਜਾ ਕੇ।
ਹੈਂ
ਚਾਹ ਚਾਹ ਨਹੀਂ ਪੀਣੀ ਚਾਹੀਦੀ, ਨਸ਼ਾ ਹੁੰਦਾ।
ਹੋਰ ਐਤਕੀ ਠੀਕ ਲੇਬਰ ਲੂਬਰ ਤਿਆਰ ਕਰ ਲਓ, ਠੇਕਾ ਕਰਨਾ ਤੁਹਾਡਾ ਨੂੰ
ਲੈ ਕੇ ਆਏ ਆ ਚਾਹ। ਕਦੋਂ?
ਆਲੂ ਪੱਟਣ ਵੇਲੇ
ਆਲੂ ਪੱਟਣ ਦਾ।
ਪੁੱਛਦਾ ਤੂੰ
ਲਾ ਤੁਸੀਂ ਆਪ ਤਾਂ ਆਉਂਦੇ ਨਹੀਂ, ਤੁਸੀਂ ਤਾਂ ਉਹੇ ਜਿਹੇ ਬੰਦਿਆਂ ਦੇ ਜਾਂਦੇ
ਤੁਸੀਂ ਆਪ ਹੀ ਨਹੀਂ ਆਉਂਦੇ।
ਕਦੋਂ ਕਿਹਾ?
ਹੈ।
ਮੱਕੀ ਤੇਰੀ ਬਥੇਰੀ ਪੱਟੀ ਹੁਣ।
ਆ ਵਿੱਚ ਵੀਡੀਓ ਬਣਾਤੀ ਤੁਹਾਡੀ ਸਾਗ ਦੀ, ਚੋਰੀ ਕਰਤੀ ਇਹਨਾਂ ਨੇ ਤੇ ਵਿੱਚ ਚੱਲ ਜਾਣੀ,
ਅਸੀਂ ਨਹੀਂ ਡਰਦੇ ਸਾਡੇ ਡਰ ਤੇ ਕੋਈ ਨਾ ਦੇਖ ਲੈ, ਸਾਡੇ ਡਰ ਤੇ ਇਹਦੇ ਹੀ ਰਹਿੰਦੇ,
ਉਹਨੇ ਦੇਖ ਲੈਣੀ ਆ ਫਿਰ।
ਲੈ ਵੀ ਲੈ ਜਾਣਾ।
ਇਹਦਾ ਨਹੀਂ ਡਰ ਮੈਨੂੰ।
ਤੁਹਾਨੂੰ ਤਾਂ ਹੀ ਦੱਸਿਆ। ਅਰੇ ਹੋ ਅਰੇ ਹੋ ਕੇ ਪੱਟ ਲੈ।
ਠੀਕ ਆ।
ਸੈੱਟ ਆ ਪੂਰਾ। ਕਿਹੜਾ ਚੱਲਿਆ ਹੁਣ?
ਹਾਂ ਹਾਂ, ਬਸ ਅੱਜ ਨਿਬੜ ਜੂ ਕੰਮ ਵਾਹ ਭਾਈ ਦਾ, ਕੱਲ ਨੂੰ ਬੀਜੇ ਜਾਣਗੇ ਆਲੂ ਪਰਸੋਂ ਨੂੰ।
ਠੀਕ ਠੀਕ।
ਲਓ ਜੀ, ਮਲਚਰ ਦਾ ਕੰਮ ਹੋ ਗਿਆ ਖਤਮ। ਬਸ ਆ ਰਹਿ ਗਏ ਸੀ ਦੋ ਢਾਈ ਕਿੱਲੇ, ਨਿਬੜ ਗਿਆ ਕੰਮ। ਤੇ ਹੁਣ ਬੰਦਾ ਰੋਟਾਵੇਟਰ ਮਗਰ ਫੇਰ ਕੇ ਤੇ ਹੁਣ ਮੈਂ ਲਿਆਉਣਾ ਪਾ ਕੇ ਪਲਾਓ, ਤੇ ਨਿਬੇੜ ਕੇ ਕੰਮ ਫਿਰ ਬੀਜਾਂਗੇ ਆਲੂ। ਆਪਣੇ ਬਾਈ ਹੁਣੀ ਪੜੈਣ ਤੋਂ ਟਰੈਕਟਰ ਦਾ ਡੈਮੋ ਲੈਣ ਆਏ ਅੱਜ, ਸੁਪਰ ਸੀਡਰ ਵਾਸਤੇ ਲੈਣਾ ਬਾਈਆਂ ਨੇ। ਨਾਲ ਕੰਪਨੀ ਵਾਲਾ ਵੀਰ ਵੀ ਆਇਆ ਗੁਰਜੀਤ।
ਵਾਹ ਬਈ ਵਾਹ।
ਇਹਦੇ ਨਿਕਲਣਾ ਉਹਦੇ ਨਿਕਲਣਾ ਇੱਧਰ ਨੂੰ
ਨਟ ਭੰਨੂ ਮੈਨੂੰ ਲੱਗਦਾ ਇਹ।
ਉੱਥੇ ਨਾ ਟਰੈਕਟਰ ਮਾੜਾ ਚੱਲੇ ਤੇ ਨਾ।
ਚਲੋ ਉਹਦਾ ਫਿਰ ਸੰਦ ਛੋਟਾ ਹੀ ਰੱਖ ਦਿੰਦੇ ਅਸੀਂ, ਬਾਹਲਾ ਏਡਾ ਏਡਾ ਤਾਂ ਖਿੱਚਣਾ ਨਹੀਂ ਉੱਤੇ। ਸੱਤ ਫੁੱਟ ਸੁਪਰ ਸੀਡਰ ਤੇ ਚੀਕਾਂ ਪੈਂਦੀਆਂ।
ਜੱਗੇ ਬੋਸ ਕੋਲ ਲੈ ਕੇ ਜਾਓ ਬਾਈ।
ਇਹੋ ਜਿਹੀ ਜੱਗੇ ਬਾਈ ਉਹ ਵੀ ਫੇਲ ਆ, ਫਿਰ ਉਹ ਝੋਲੇ 'ਚ ਪਾਉਣਾ ਪੈਂਦਾ।
ਹਾਂ, ਜੱਗੇ ਮੌਸਲਾ ਵੀ ਆਏ ਸਾਡੇ ਕੋਲ।
ਸਾਡੇ ਤਾਂ ਉੱਧਰ ਸਾਡੇ ਤਾਂ
ਸੀਗਾ ਛੱਤੀ ਤੀਹ ਛੱਤੀ ਦੀ।
ਸਾਡੇ ਤਾਂ ਨਾ ਉੱਧਰ ਸਾਡੇ ਏਰੀਏ ਦੇ ਵਿੱਚ ਇੰਨਾ ਕੋਈ ਆ ਡਾਕਟਰ ਬਾਣ ਵੀ ਤਾਂ ਹੈਗਾ, ਪਰ ਇੰਨੇ ਨਹੀਂ।
ਜਾਂ ਬਾਈ ਇਹਨੂੰ ਤਰੇਹਠ ਦੇ ਦੋ ਸੀ ਆਰ ਡੀ। ਸੀ ਆਰ ਡੀ ਤਾਂ ਜੇ ਬਾਹਲਾ ਹੀ ਕੰਮ ਅੜਦਾ ਤੇ ਫਿਰ ਦੂਜਾ ਪਝੱਤਰ ਪੰਦਰਾਂ ਦੇਣਾ ਪੈਣਾ ਜਿਹੜਾ।
ਛੱਬੀ ਪੈਂਤੀ ਵੀ ਹੈਗਾ। ਟ੍ਰਾਇਲ ਲਵਾਓ ਅਗਲੇ ਦੇ, ਜਿੱਥੇ ਕਾਮਯਾਬ ਹੋ ਗਿਆ ਫਿਰ
ਹਾਂ, ਹੈਗਾ ਟਰੈਕਟਰ ਚੱਲਦੇ ਸਹੀ ਆ, ਕੋਈ ਚੱਕਰ ਨਹੀਂ।
ਛੱਬੀ ਪੈਂਤੀ ਨਾਲ ਵੱਡਾ ਉਹ।
ਉਹ ਸਾਨੂੰ ਤਾਂ ਵੀਰੇ ਆਏ ਸੀ ਯਾਰ, ਜਿਹੜਾ ਤਾਂ ਮੇਰੇ ਕੋਲੇ ਸੀਗਾ, ਮੇਰੇ ਕੋਲ ਹੈਗਾ ਬਾਈ ਮਾਡਲ। ਹੁਣ ਤਾਂ ਟਰਬੋ ਟਰਬੋ ਇੰਟਰਕੂਲਰ ਲੱਗਾ ਮੂਹਰੇ।
ਪਚਾਨਵੇਂ ਸੌ ਦੱਸਿਆ ਮੈਂ ਵੀਰੇ।
ਜਿਹੜਾ ਅਠਵੰਜਾ ਪਾਵਰ ਕਹਿੰਦੇ ਸੀਗੇ, ਇਹ ਜਿਵੇਂ ਕੰਪਨੀ ਕਹਿੰਦੀ ਪੰਜਾਹ ਪਾਵਰ ਕਰਦਾ, ਮੈਂ ਕਿਹਾ ਉਵੇਂ ਹੀ ਦੇਖਣਾ ਸੀ ਆਪਾਂ ਵੀ, ਸਾਲਾ ਮਰੀ ਤਾਂ ਨਹੀਂ ਜਾਂਦਾ ਕਿਤੇ। ਗੱਲ ਇਹ
ਆਇਆ ਵੀਰੇ ਟਰੈਕਟਰ ਮਾਰ ਕੇ ਉੱਠ ਖੜਦਾ, ਪਰ ਆਇਆ ਨਾ ਰੌਲਾ ਸਾਈ ਦਾ ਵੀ ਆ ਪਿੱਛੇ ਚੱਕਰ, ਇਹ ਹਜੇ ਕਰ ਜਾਂਦਾ ਪੂਰੇ।
ਟਰੈਕਟਰ ਦੀ ਕਮੀ ਕੋਈ
ਆ ਪਲਾਓ ਪਾਉਂਦੇ ਹੁੰਦੇ ਆਪਾਂ ਇਹਦੇ ਪਿੱਛੇ ਤੇ।
ਲਓ ਇਹਨੇ ਬਾਲਟੀ ਦੀ ਪਹਿਲਾਂ।
ਇਹਦਾ ਆਹ ਇਹਦੇ ਨਾਲ ਹੀ ਬਲਟ ਹੈ।
ਤਾਂ ਹੁਣ ਪਾਇਆ ਦੋ
ਮੈਂ ਕਿਹਾ ਇਹਦੇ ਨਾਲ ਬਾਅਦ ਦੇਖੀ।
ਲਾਉ ਬੁਲਾਉਣ ਤਾਂ ਕੋਈ ਨਹੀਂ ਜਾਣਦਾ।
ਉਹਦੇ ਪਿੱਛੇ ਜਾ ਕੇ ਚਲਾ ਕੇ ਦੇਖਣੇ।
ਨਹੀਂ, ਜ਼ੋਰ ਤਾਂ ਪੂਰਾ ਹੀ ਮਾਰਦਾ, ਕੋਈ ਫਰਕ ਨਹੀਂ ਹੁੰਦਾ ਉੱਥੇ। ਉਹੀ ਦੇਖਣਾ ਸੀ।
ਯਾਰ ਆ ਵੀ।
ਇਹ ਸੌਖਾ ਘੁੰਮ ਜਾਂਦਾ ਨਾ।
ਵਧੀਆ ਚੀਜ਼ ਆ, ਜਿਹੜੇ ਆਪਾਂ ਨੂੰ ਜ਼ਰੂਰਤ ਨਹੀਂ ਵੱਧ ਤੋਂ ਲੈਣੇ ਆ।
ਬਾਈ ਕਹਿੰਦਾ ਕਟਾਈ ਘੱਟ ਆ, ਮੈਂ ਕਹਿੰਦਾ ਕਟਾਈ ਸਾਰਿਆਂ ਨਾਲੋਂ ਵੱਧ ਆ।
ਇਹ ਰੂਟਾਵੇਟਰ ਤੇ ਕਟਾਈ ਘੱਟ ਲੱਗਦੀ ਆ
ਹਾਲੈਂਡ ਦੀ ਤਾਂ ਬਾਈ ਜਮਾ ਹੀ ਹੈ ਨਹੀਂ।
ਮੈਂ
ਉਹ ਨਹੀਂ, ਉਹ ਪਤਾ
ਇਹਦੀ, ਇਹ ਤੈਨੂੰ ਮੈਂ ਦੱਸ ਦਿੰਦਾ।
ਹੈ
ਹਾਂ,
ਗੱਲ ਕੀ ਆ, ਓਏ ਉਹ ਟੂ ਵੀਲ ਚਲਾਉਂਦਾ ਜਾਦੇ।
ਰੂਟਾਵੇਟਰ ਤੇ ਘ- ਕਿਉਂਕਿ ਉਹ ਸਾਲਾ ਹੁਣ ਪਤਾ ਚੱਕਰ ਕੀ, ਉਹਦੇ ਮਗਰ ਪਲਾਉ ਪਾਈ
ਟੂ ਵੀਲ ਦੀ ਤਾਂ ਬਾਈ ਬਾਹਲੀ ਹੁੰਦੀ
ਹਾਂ
ਜਦ ਚੱਕ ਲਿਆ ਉਹਨੇ ਆਟੋਮੈਟਿਕ ਹੀ ਮੁੜਿਆ ਆਉਣਾ।
ਆ ਤਾਂ ਉਹੀ ਮੁੜ ਜਾਂਦਾ, ਇਹਨੇ ਐਵੇਂ ਥੋੜਾ ਮੁੜਦਾ, ਬ੍ਰੇਕਾਂ ਲੈਂਦੀ
ਨਹੀਂ ਨਹੀਂ, ਮੇਰੇ ਕੋਲ
ਉਹ ਨਹੀਂ,
ਨਹੀਂ ਇਹਨੇ।
ਪ੍ਰੀਤ ਮੇਰੇ ਕੋਲ ਪ੍ਰੀਤ ਸੀਗਾ ਫੋਰ ਵੀਲ ਪਹਿਲਾਂ ਦਸ ਉਣੰਜਾ, ਉਹ ਮੈਂ ਚਿਰ ਬਾਅਦ ਚਲਾਇਆ ਹੁਣ ਇਹ।
ਇਹ ਹੈ ਗੱਲ ਹੋਰ ਨਹੀਂ ਬਾਈ, ਸੱਚਾ ਵਾ, ਪਤਾ ਸੱਚਾ ਕਾਹਤੋਂ ਆ? ਇਹਦੇ ਮਗਰ ਹੁਣ ਰੂਟਾਵੇਟਰ ਆ।
ਉਹ ਮੈਨੂੰ ਉਹ ਵੀ ਚਲਾਉਂਦੇ ਨੂੰ ਐਂ ਲੱਗੀ ਜਾਂਦਾ ਤੇ ਭੈਣ ਦਾ ਮੁੜਦਾ ਹੀ ਨਹੀਂ।
ਜਦੋਂ ਜਦੋਂ ਇਹਦੇ ਮਗਰ
ਇਹਨਾਂ ਨੇ ਦਿੱਤਾ ਸੀ ਵਿੱਚ ਉਹ,
ਉਹ ਸਾਲਾ ਇਦੋਂ ਵੀ ਚੌੜਾ ਹਿੱਸਾ ਉਹਦਾ ਰੀਤ ਦਾ।
ਇਹਨਾਂ ਨੇ ਵਿੱਚ ਦਿੱਤਾ ਸੀ ਉਹ।
ਇਹਦੇ ਨਾਲ ਬਾਈ ਜ਼ਿਆਦਾ ਕਟਾਈ।
ਜਾਂ ਛਿਆਲੀ
ਚੁਰੰਜਾ ਵੀ ਦੇਖ ਲੈਂਦੇ ਆ।
ਜਾਂ ਛਿਆਲੀ ਦਵਾ ਦੇ।
ਚੁਰੰਜਾ ਦੇਖ ਲੈਂਦੇ, ਛਿਆਲੀ ਯਾਰ।
ਆਲੂ ਪੱਟਣ ਤੱਕਰ ਦਬਾ ਦੇ ਸਾਨੂੰ।
ਆਲੂ ਪੱਟਣ ਤੋਂ ਪਹਿਲਾਂ ਪਹਿਲਾਂ ਲੈਣਾ ਆਪਾਂ।
ਉਧਰ ਸਾਰਾ ਕਰਿਆ, ਉਧਰ ਸਾਰੀ ਬਾਹ ਜਾਂਦੀ। ਫੋਰ ਬਾਈ ਫੋਰ ਤੇਰਾ ਪਰਵਾਹ ਨਹੀਂ ਮੰਨਦਾ ਲਾਏ ਤੇ ਦੂਜੇ ਲੋਟ ਮਾਰਦਾ ਸਲਿੱਪ ਜੇ, ਦਬਦਾ ਥੋੜਾ ਜਿਹਾ। ਟੂ ਵੀਲ ਤੇ ਥੋੜਾ ਜਿਹਾ ਦਬਦਾ, ਫੋਰ ਬਾਈ ਫੋਰ ਤੇ ਤਾਂ ਪਤਾ ਹੀ ਨਹੀਂ ਲੱਗਦਾ। ਹੁਣ ਫੋਰ ਬਾਈ ਤੇ ਆ। ਬਾਣ ਗਿੱਲਾ ਵੱਧਦਾ ਥੋੜਾ ਜਿਹਾ, ਗਿੱਲ ਜ਼ਿਆਦੇ ਆ। ਪਾਣੀ ਲਾਏ ਨੂੰ ਹਜੇ ਥੋੜਾ ਟਾਈਮ ਹੋਇਆ ਸੀ।
ਤੇ ਰਹਿ ਗਏ ਬਸ ਦੋ ਚਾਰ ਗੇੜੇ, ਉਹ ਥੋੜਾ ਜਿਹਾ ਥਾਂ ਉਧਰ ਰਹਿ ਗਿਆ, ਆਹ ਸਾਈਡਾਂ ਹੀ ਰਹਿ ਗਈਆਂ। ਤੇ ਇੰਨਾ ਹੋ ਗਿਆ ਮੀਟਰ। ਬਾਅਦ ਦੇ ਵਿੱਚ ਦੇਖਦੇ ਆਂ ਇਹਦਾ ਟਾਈਮ ਕਿੰਨਾ ਚੱਲ ਗਿਆ ਤੇ ਤੇਲ ਕਿੰਨਾ ਪੈਂਦਾ। ਟੈਂਕੀ ਫੁੱਲ ਕੀਤੀ ਸੀ ਸਵੇਰੇ।
ਆ ਗਿਆ ਵੀ ਬੰਦਾ ਨਿਬੇੜ ਕੇ ਪੁੱਛਦੇ ਆ। ਨਿਬੜ ਗਿਆ? ਨਿਬੇੜਤਾ, ਆਲੂ ਰਹਿ ਗਏ, ਕੱਢ ਦਈਏ।
ਪੰਜ ਘੰਟੇ ਤੋਂ ਪੰਜ ਘੰਟੇ ਦਸ ਮਿੰਟ ਚੱਲ ਗਿਆ।
ਅੱਛਾ,
ਢਾਈ ਪੌਣੇ ਤਿੰਨ ਕਿੱਲੇ ਹੋਣੇ ਆ। ਪਹਿਲਾਂ ਮਲਚਰ ਫੇਰਿਆ ਉਹਨਾਂ ਵਿੱਚ, ਬਾਅਦ ਚ ਪਲਾਓ ਕੀਤਾ
ਇਹਦੇ ਨਾਲ ਹੀ
ਇਹਦੇ ਨਾਲ। ਇਹਦਾ ਦੇਖ ਲੈਂਦੇ ਹਾਂ ਕੀ ਐਵਰੇਜ ਆਉਂਦੀ।
ਫੁੱਲ ਕਰਕੇ ਤੋਰਿਆ ਹੁਣ ਹੈ ਕੀ।
ਹੂੰ
ਦੂਜਾ ਕਹਿਣਾ ਆ ਗਿਆ,
ਹੂੰ ਹੁਣ
ਭੱਜ ਗਈ, ਦੁੱਧ ਪੀ ਕੇ ਗਈ ਆ ਇੱਥੋਂ। ਮੈਸੀ ਰਹੇ ਰਹਿੰਦਾ ਥੋੜਾ ਜਿਹਾ ਉਹ ਫੇਰ ਨਾ
ਦਸ ਮਿੰਟ ਲੱਗਦੇ। ਦੇਖ ਲਈ ਮਾੜਾ ਜਿਹਾ ਚੱਕ ਕੇ ਆ ਲੈਟ ਜੀ ਮਾਰ ਕੇ ਦੇਖ ਲਈ।
ਦੇਖ ਲੈਂਦੇ। ਆਹ ਚਾਬੀ ਲਾਏ ਤੇ ਲੱਗ ਜਾਣਾ ਪਤਾ।
ਦੋ ਪੈ ਗਈਆਂ ਨਾ।
ਦੋ ਪੈ ਗਈਆਂ।
ਚੱਲ ਵੀ ਤੀਜੀ।
ਫਲੈਸ਼ ਜੀ ਬੰਦ ਹੀ ਕਰ ਲਾ। ਕੌਲੀ ਕਰਨ ਲੱਗ ਗਿਆ।
ਕੀਤੀ ਨਾ ਬਾਤ ਜੀ, ਦੱਸ ਹੁੰਦਾ ਪਹਿਲਾਂ।
ਕਰਕੇ ਫਲੈਸ਼ ਨਹੀਂ ਆਈ ਉਰੇ। ਹੋ ਗਈ ਫੁੱਲ।
ਹੋ ਗਈ ਤਾਂ ਤੱਕ।
ਹੋ ਗਈ।
ਹੂੰ ਹੂੰ।
ਆ ਫੜ ਫਿਰ। ਇਹ ਮਨ ਤਿੰਨ ਪੈ ਗਈਆਂ ਹੁਣ, ਜਿੰਨ- ਜਿੰਨਾ ਕੁ ਉਨੀਆਂ ਸੀਗੀਆਂ ਉਹਨਾਂ ਕੁ ਬਚ ਗਏ।
ਹੂੰ।
ਛੱਤੀ ਲੀਟਰ ਤੇਲ ਪੈ ਗਿਆ। ਲਓ ਜੀ, ਰੋਟਾਵੇਟਰ ਦਾ ਕੰਮ ਵੀ ਨਿਬੜ ਗਿਆ। ਆ ਗਿਆ ਬੰਦਾ। ਹੁਣ ਇਹਦੇ ਵਿੱਚ ਵੀ ਪਾਵਾਂਗੇ ਤੇਲ। ਇਹ ਰੋਟਾਵੇਟਰ ਤੇ ਪਹਿਲਾਂ ਘੱਟ ਚੱਲਿਆ ਸੀਗਾ ਇਹ, ਪਹਿਲਾਂ ਸੋਨਾਲੀਕਾ ਹੀ ਚੱਲਦਾ ਸੀਗਾ। ਹੁਣ ਇਹਦੀ ਵੀ ਕੱਢਾਂਗੇ ਐਵਰੇਜ। ਇਹਦੀ ਆਈ ਆ ਪੰਜ ਘੰਟੇ ਦਸ ਕੁ ਮਿੰਟ ਚੱਲਿਆ ਵਾ, ਛੱਤੀ ਲੀਟਰ ਤੇਲ ਪੈ ਗਿਆ। ਸੱਤ ਲੀਟਰ ਮੰਨ ਲਓ ਵੀ ਸੱਤ ਲੀਟਰ ਖਾ ਗਿਆ ਘੰਟੇ ਦੇ ਇਹ। ਢਾਈ ਪੌਣੇ ਤਿੰਨ ਕਿੱਲੇ ਸੀ। ਪਹਿਲਾਂ ਮਲਚਰ ਫੇਰਿਆ ਤੇ ਬਾਅਦ ਦੇ ਵਿੱਚ ਪਲਾਉ ਕੀਤਾ।